ਆ ਡੀਸੀ ਸਾਹਿਬ ਇਸ ਤਰ੍ਹਾਂ ਮੈਂ ਆਪਣੇ ਏਰੀਏ ਕਾਨੂੰ ਆਣ ਦੇ ਕਾਦੀਆਂ ਅਸੈਂਬਲੀ ਆ ਫਤੂ ਬਰਕਤ ਪਿੰਡੇ ਚ ਜੀ ਸਰ ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਾਇ ਸੀ ਜੀ ਸਰ ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ ਇਨ ਸਪਾਈਟ ਆਫ ði ਫੈਕਟ ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਘੁਗਰਾ ਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਹੈ ਗਵਰਨਮੈਂਟ ਰੋਤਲਾ ਕੱਲ ਹੁਣਾਂ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਆ ਸਭ ਚੈੱਕ ਕਰ ਲੈਣਾ ਬਿ ਕੋਲ ਇਨਸਟਰਕਸ਼ਨਸ ਤੇ ਇਹ ਜਿਹੜਾ ਨਾ ਇਹ ਵੀ ਨਾ ਲਗਾਤਾਰ ਬੰਦੇ ਉੱਪਰ ਸਰਵੇਲੈਂਸ ਰੱਖਣੀ ਜਿੰਨੀ ਗਰੀਬੇ ਲਾ ਲਾ ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀ ਐ ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੋਂ ਹੀ ਬੰਦ ਟੁੱਟਿਆ ਜੀ ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆ ਗੱਲ ਉਹਨਾਂ ਮੈਨੂੰ ਕਹੀ ਦੀ ਅਸੀਂ 250 ਕਰੋੜ ਰੁਪਇਆ ਖਰਚਿਆ ਬਾਜੋਤ ਸਾਹਿਬ ਐਤਕੀ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫਿਰ ਵੇਖੋ ਹੀ ਹਾਲੇ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ मींस ਉੱਥੇ ਵਸੋ ਘਾਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਗਈਆਂ ਜੀ ਜ਼ਮੀਨਾਂ ਜ਼ਮੀਨਾਂ ਉੱਥੇ ਹੈ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏਗੇ ਬਹੁਤੇ ਉੱਥੇ ਡੇਰਾ ਇੱਕ ਅਧਾ ਕਾਬਤ ਹੈ ਹਾਂ ਜੀ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ ਤੋਂ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹਨਾਂ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਸ਼ਾਇਦ ਬਿਲਕੁਲ ਵਧੀਆ ਰਹਿਦਾ ਮੈਂ ਸਰ ਇਮੀਡੀਏਟਲੀ ਟੀਮ ਹਾਂ ਤੋਂ ਜਿਹੜੀ ਇਰੀਗੇਸ਼ਨ ਦੀ ਹੈ ਜੀ ਆ ਜਿੰਨਾਂ ਦੀ ਡਿਊਟੀ ਹੈ ਜੀ ਐਂਡ ਮੇਰੀ ਜੀ ਸਾਹਿਬ ਇੱਕ ਰਿਕੁਐਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸਡੀਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਇਸ ਦਾ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਜੀ ਮੈਂ ਬੰਦੇ ਇਕੱਲੇ ਲੇਬਰ ਦੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਲੋਇੰਗ ਫੁਲੀ ਵੈਲਕਮ ਹੈ ਆਣਾ ਸੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਕਰਕੇ ਸਰ ਐਕਸ਼ਨ ਨੋਟ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਸੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਰੀ ਫੋਟੋ ਖਿੱਚ ਕੇ ਵਾਪਸ ਤੁਰ ਗਈ ਮੈਂ ਇਮਾਨਦਾਰੀ ਨਾਲ ਚਾਹਾਂਗਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਜੇ ਕਿ ਡਰੇਨਾ ਘੜੀਏ ਸਾਫ਼ ਕੀਤੀਆਂ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਏਰੀਆ ਦੀਆਂ ਇਹਦੇ ਮੌਈਨਾ ਕਰੀਏ ਡਰੇਨਾ ਦਾ ਜੀ ਡਰੇਨ ਤੇ ਕੁਝ ਸਾਫ਼ ਵੀ ਨਹੀਂ ਕੀਤੀ ਸੀ ਇਹਨਾਂ ਨੇ ਠੀਕ ਹੈ ਪਲੀਜ਼ ਇਹ ਦੇ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ ਹਰ ਵਾਰ ਕਿਸਾਨ ਡੁੱਬਦਾ ਜੀ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਘਟ ਸਾਡੇ ਉਰਲੇ ਹੱਥ ਲਾਉਂਦੇ ਦੇ ਪਰਲੇ ਬਾਅਦ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਿਆ ਜੀ ਤੇ ਬਹੁਤ ਭਾਰੀ ਨੁਕਸਾਨ ਹੋਣਾ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਤਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ساری ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਸਰ ਇਹ ਪਿੱਛੋਂ ਜਿਉਂ-ਜਿਉਂ ਜਿਸ ਸਮੇਂ ਪਿੱਛੋਂ ਰਿਲੀਜ਼ਿੰਗਸ ਨੇ ਜੀ ਉਹ ਘਟਦੀ ਆ ਫਿਰ ਉਹਨਾਂ ਕਰਕੇ ਪੈਂਦਾ ਜੀ ਚੱਕੀ ਨਾਲਾ ਜੀ ਚੜ੍ਹ ਜੇਕਰ ਪਾਣੀ ਵਧ ਜਾਂਦਾ ਅੱਛਾ ਜੀ ਉਹ ਖੱਡਾ ਅਨ ਕੰਟਰੋਲ ਖੱਡਾਂ 'ਚ ਪਾਣੀ ਘਟ ਜੇ ਤੇ ਪਾਣੀ ਘਟ ਜਾਂਦਾ ਸਰ ਬਾਸ਼ਾ ਬੰਦ ਹੋ ਜਾਂਦੀਆਂ ਨਾ ਸਰ ਉੱਪਰ ਇਸ ਕਰਕੇ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ-ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਸਰ ਤੇਰੀ ਇਹਦਾ ਇੰਨੀ ਜ਼ਿੰਮੇਵਾਰੀ ਕਰ ਪਾਵਾਂ ਅਜੀ ਮਿਸਟਰ ਸਾਹਿਬ ਨੇ ਤੇ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੋਰੀਆਂ ਬਾਅਦ ਚ ਹੋ ਜਾਣਗੀਆਂ ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ-ਬੋਟੀ ਕੱਲ ਸਕਨੇ ਆ ਵੀ ਹਾਂਜੀ ਕਰਿ ਕਰਿਓ ਕੋਸ਼ਿਸ਼ ਥੈਂਕ ਯੂ